ਪਰ ਜਿਹਦਾ ਇੱਥੇ ਵਧੀਆ ਸਰਦ ਹੈ ਜਿਹੜਾ ਸ਼ੌਂਕ ਨੂੰ ਜਾ ਰਿਹਾ ਮੈਨੂੰ ਲੱਗਦਾ ਕਿ ਠੀਕ ਹੈ ਜਾਓ ਪਰ ਘੁੰਮ ਕੇ ਵਾਪਸ ਆ ਜਾਓ ਕਿ ਅੱਜ ਸਾਰਾ ਪੰਜਾਬ ਬਾਹਰਲੇ ਮੁਲਕ ਚ ਜਾ ਰਿਹਾ ਹੈ ਇੰਨੀ ਸੋਹਣੀ ਧਰਤੀ ਨੂੰ ਛੱਡ ਕੇ ਇੱਥੇ ਇਹਨਾਂ ਮੋਟਰਾਂ ਚ ਸੀਨਾਏ ਆ ਟੋਬਿਆਂ ਚ ਨਹਾਏ ਆ ਜਦੋਂ ਇਹ ਚੀਜ਼ਾਂ ਅਮੇਜਨ ਕਰਦੇ ਆ ਉਹਨਾਂ ਦੇ ਦਿਲ ਚੋਂ ਇੱਕ ਤਾਰ ਨਿਕਲਦੀ ਹੈ ਪਰ ਕਿਸੇ ਦੀ ਮਜਬੂਰੀ ਹੈ ਕੋਈ ਮਜਬੂਰੀ ਚ ਆਉਂਦਾ ਕਿਸਦਾ ਜੀ ਨਹੀਂ ਕਰਦਾ ਆਉਂਦਾ ਘਰ ਛੱਡਣ ਨੂੰ ਬੰਦੇ ਨੂੰ ਆਪਦੀ ਪਰਿਵਾਰ ਦੀ ਕਰੀਬੀ ਚੱਕਣ ਲਈ ਕੁਝ ਵੀ ਕਰਨਾ ਚਾਹੀਦਾ ਹੈ ਹੋਰ ਮੁੱਦਾ ਵੀ ਚੁੱਕਿਆ ਗਿਆ ਹੈ ਬਾਹਰ ਜਾਣ ਨੂੰ ਲੈ ਕੇ ਯੂਥ ਜਿਹੜਾ ਬਾਹਰ ਜਾ ਰਿਹਾ ਹੈ ਤੇ ਉਸ ਚੀਜ਼ ਨੂੰ ਕਿਵੇਂ ਹਾਈਲਾਈਟ ਕਰਨਾ ਚਾਹੋ ਬੇਸਿਕਲੀ ਤਾਂ ਮੈਸੇਜ ਹੀ ਹੈ ਜੀ ਇਹ ਕਿ ਅੱਜ ਸਾਰਾ ਪੰਜਾਬ ਬਾਹਰਲੇ ਮੁਲਕ ਚ ਜਾ ਰਿਹਾ ਹੈ ਇੰਨੀ ਸੋਹਣੀ ਧਰਤੀ ਨੂੰ ਛੱਡ ਕੇ ਪੰਜ ਦਰਿਆਵਾਂ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਔਰ ਸਾਡੇ ਪੁਰਖਿਆਂ ਦੀ ਧਰਤੀ ਸਾਡੇ ਸਾਡੀਆਂ ਮੋਟਰਾਂ ਇੱਥੇ ਨੇ ਇੱਥੇ ਨਰ ਮੋਟਰਾਂ 'ਚ ਸੀਨਾਏ ਆ ਟੋਬਿਆਂ 'ਚ ਨਾਏ ਆ ਸਾਡਾ ਮਤਲਬ ਆ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਕੱਸੀਆਂ ਪਾਣੀ ਨਾਲ ਭਰ ਜਾਂਦੀਆਂ ਸੀ ਪਈਆਂ ਤੇ ਉਹਨਾਂ 'ਚ ਅਸੀਂ ਮਤਲਬ ਟਰੈਕਟਰ ਭਜਾਉਂਦੇ ਸੀ ਸਾਰਾ ਕੁਝ ਇਹ ਸਾਡਾ ਸਾਡੇ ਜਿਹੜੇ ਬਾਹਰ ਬੰਦੇ ਰਹਿੰਦੇ ਹਨ ਜਦੋਂ ਇਹ ਚੀਜ਼ਾਂ ਅਮੇਜਿਨ ਕਰਦੇ ਹਨ ਉਹਨਾਂ ਦੇ ਦਿਲ 'ਚੋਂ ਇੱਕ ਧਵਾ ਨਿਕਲਦੀ ਹੈ ਪਰ ਕਿਸੇ ਦੀ ਮਜਬੂਰੀ ਹੈ ਕੋਈ ਮਜਬੂਰੀ ਚ ਆਉਂਦਾ ਕਿਸਦਾ ਜੀ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ ਹਾਂ ਜਿਹੜਾ ਬੰਦਾ ਮਜਬੂਰੀ 'ਚ ਆਪਣੇ ਰਜਗਾਰ ਪਿੱਛੇ ਜਾ ਰਿਹਾ ਹੈ ਉਹ ਇੱਕ ਲੈਦੀ ਗੱਲ ਹੈ ਆਪਣੇ ਸੁਪਨਿਆਂ ਦੀ ਪੂਰਤੀ ਕਰਨ ਲਈ ਬੰਦੇ ਨੂੰ ਆਪਦੀ ਪਰਿਵਾਰ ਦੀ ਗਰੀਬੀ ਚੱਕਣ ਲਈ ਕੁਝ ਵੀ ਕਰਨਾ ਚਾਹੀਦਾ ਪਰ ਜਿਹਦਾ ਇੱਥੇ ਵਧੀਆ ਸਰਦ ਹੈ ਜਿਹੜਾ ਸ਼ੌਂਕ ਨੂੰ ਜਾ ਰਿਹਾ ਮੈਨੂੰ ਲੱਗਦਾ ਕਿ ਠੀਕ ਹੈ ਜਾਓ ਪਰ ਘੁੰਮ ਕੇ ਵਾਪਸ ਆ ਜਾਓ ਕੋਈ ਰਿਜ਼ੋਰਟਸ ਨਾ ਜਾਓ ਵੀ ਮਾਸੀ ਦਾ ਮੁੰਡਾ ਚਲੇ ਗਿਆ ਮੈਂ ਵੀ ਜਾਣਾ ਭੂਆ ਦਾ ਮੁੰਡਾ ਚਲੇ ਗਿਆ ਮੈਂ ਵੀ ਜਾਣਾ ਉਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਇਹਦੇ ਵਿੱਚ ਅਸੀਂ ਦੱਸਤਾ ਹੈ ਕਿ ਤੁਸੀਂ ਇੱਥੇ ਵੀ ਰਹਿ ਕੇ ਜ਼ਿੰਦਗੀ ਚ ਕਾਮਯਾਬ ਹੋ ਸਕਦੇ ਹੋ ਵੀ ਕੋਈ ਜ਼ਰੂਰੀ ਨਹੀਂ ਤੁਸੀਂ ਉਹਨਾਂ ਮੁਲਕਾਂ 'ਚ ਜਾ ਕੇ ਕਾਮਯਾਬ ਹੋਣਾ ਸੋ ਤੁਸੀਂ ਨਾਲੇ ਤਾਂ ਆਪਣੇ ਸਮਾਜ ਦੇ ਸਮਾਜ ਦੇ ਬਦਲਾਅ 'ਚ ਹਿੱਸਾ ਪਾ ਸਕਦੇ ਹੋ ਤੇ ਨਾਲੇ ਤੁਸੀਂ ਆਪਣੇ ਪਰਿਵਾਰ ਦਾ ਨਾਂ ਵੱਡਾ ਕਰ ਸਕਦੇ ਹੋ ਆਪਣੇ ਪਿੰਡ ਦਾ ਨਾਂ ਵੱਡਾ ਕਰ ਸਕਦੇ ਹੋ ਪਰ ਜਿਹਦਾ ਇੱਥੇ ਵਧੀਆ ਸਰਦ ਹੈ ਜਿਹੜਾ ਸ਼ੌਂਕ ਨੂੰ ਜਾ ਰਿਹਾ ਮੈਨੂੰ ਲੱਗਦਾ ਕਿ ਠੀਕ ਹੈ ਜਾਓ ਪਰ ਘੁੰਮ ਕੇ ਵਾਪਸ ਆ ਜਾਓ ਕਿ ਅੱਜ ਸਾਰਾ ਪੰਜਾਬ ਬਾਹਰਲੇ ਮੁਲਕ 'ਚ ਜਾ ਰਿਹਾ ਹੈ ਇੰਨੀ ਸੋਹਣੀ ਧਰਤੀ ਨੂੰ ਛੱਡ ਕੇ ਇੱਥੇ ਇਹਨਾਂ ਮੋਟਰਾਂ 'ਚ ਸੀਨਾਏ ਆ ਟੋਬਿਆਂ 'ਚ ਨਹਾਏ ਆ ਜਦੋਂ ਇਹ ਚੀਜ਼ਾਂ ਅਮੇਜਿਨ ਕਰਦੇ ਆ ਉਹਨਾਂ ਦੇ ਦਿਲ 'ਚੋਂ ਇੱਕ ਤਾਰ ਨਿਕਲਦੀ ਹੈ ਪਰ ਕਿਸੇ ਦੀ ਮਜਬੂਰੀ ਹੈ ਕੋਈ ਮਜਬੂਰੀ ਚਾਹਵਦਾ ਕਿਸਦਾ ਜੀ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ ਬੰਦੇ ਨੂੰ ਆਪਦੀ ਪਰਿਵਾਰ ਦੀ ਗਰੀਬੀ ਚੱਕਣ ਲਈ ਕੁਝ ਵੀ ਕਰਨਾ ਚਾਹੀਦਾ ਹੋਰ ਮੁੱਦਾ ਵੀ ਚੁੱਕਿਆ ਗਿਆ ਹੈ ਬਾਹਰ ਜਾਣ ਨੂੰ ਲੈ ਕੇ ਯੂਥ ਜਿਹੜਾ ਬਾਹਰ ਜਾ ਰਿਹਾ ਹੈ ਤੇ ਉਸ ਚੀਜ਼ ਨੂੰ ਕਿਵੇਂ ਹਾਈਲਾਈਟ ਕਰਨਾ ਚਾਹੋ ਬੇਸਿਕਲੀ ਤਾਂ ਮੈਸੇਜ ਹੀ ਹੈ ਜੀ ਇਹ ਕਿ ਅੱਜ ਸਾਰਾ ਪੰਜਾਬ ਬਾਹਰਲੇ ਮੁਲਕ ਚ ਜਾ ਰਿਹਾ ਹੈ ਇੰਨੀ ਸੋਹਣੀ ਧਰਤੀ ਨੂੰ ਛੱਡ ਕੇ ਪੰਜ ਦਰਿਆਵਾਂ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਔਰ ਸਾਡੇ ਪੁਰਖਿਆਂ ਦੀ ਧਰਤੀ ਸਾਡੇ ਸਾਡੀਆਂ ਮੋਟਰਾਂ ਇੱਥੇ ਨੇ ਇੱਥੇ ਇਹਨਾਂ ਮੋਟਰਾਂ ਚ ਸੀ ਨਹਾਏ ਆ ਟੋਬਿਆਂ ਚ ਨਹਾਏ ਆ ਸਾਡਾ ਮਤਲਬਾ ਬਰਸਾਤਾਂ ਦਾ ਮੌਸਮ ਚੱਲ ਰਿਹਾ ਕੱਸੀਆਂ ਪਾਣੀ ਨਾਲ ਭਰ ਜਾਂਦੀਆਂ ਸੀ ਪਈਆਂ ਤੇ ਉਹਨਾਂ ਚ ਅਸੀਂ ਮਤਲਬ ਟਰੈਕਟਰ ਭਜਾਉਂਦੇ ਸੀ ਸਾਰਾ ਕੁਝ ਇਹ ਸਾਡਾ ਸਾਡੇ ਜਿਹੜੇ ਬਾਹਰ ਬੰਦੇ ਰਹਿੰਦੇ ਆ ਨਾ ਜਦੋਂ ਇਹ ਚੀਜ਼ਾਂ ਅਮੇਜਿਨ ਕਰਦੇ ਆ ਉਹਨਾਂ ਦੇ ਦਿਲ ਚੋਂ ਇੱਕ ਧਾ ਨਿਕਲਦੀ ਆ ਪਰ ਕਿਸੇ ਦੀ ਮਜਬੂਰੀ ਆ ਕੋਈ ਮਜਬੂਰੀ ਚਾਪ ਦਾ ਕਿਸਦਾ ਜੀ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ ਹਾਂ ਜਿਹੜਾ ਬੰਦਾ ਮਜਬੂਰੀ ਚ ਆਪਣੇ ਰੋਜ਼ਗਾਰ ਪਿੱਛੇ ਜਾ ਰਿਹਾ ਉਹ ਇੱਕ ਲਹਿਦੀ ਗੱਲ ਹੈ ਆਪਣੇ ਸੁਪਨਿਆਂ ਦੀ ਪੂਰਤੀ ਕਰਨ ਲਈ ਬੰਦੇ ਨੂੰ ਆਪਦੀ ਪਰਿਵਾਰ ਦੀ ਗਰੀਬੀ ਚੱਕਣ ਲਈ ਕੁਝ ਵੀ ਕਰਨਾ ਚਾਹੀਦਾ ਪਰ ਜਿਹਦਾ ਇੱਥੇ ਵਧੀਆ ਸਰਦ ਹੈ ਜਿਹੜਾ ਸ਼ੌਂਕ ਨੂੰ ਜਾ ਰਿਹਾ ਮੈਨੂੰ ਲੱਗਦਾ ਕਿ ਠੀਕ ਹੈ ਜਾਓ ਪਰ ਘੁੰਮ ਕੇ ਵਾਪਸ ਆ ਜਾਓ ਕੋਈ ਰਿਸੋਰਿਸ ਨਾ ਜਾਓ ਵੀ ਮਾਸੀ ਦਾ ਮੁੰਡਾ ਚਲੇ ਗਿਆ ਮੈਂ ਵੀ ਜਾਣਾ ਭੂਆ ਦਾ ਮੁੰਡਾ ਚਲੇ ਗਿਆ ਮੈਂ ਵੀ ਜਾਣਾ ਉਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਇਹਦੇ ਵਿੱਚ ਅਸੀਂ ਦੱਸਤਾ ਹੈ ਕਿ ਤੁਸੀਂ ਇੱਥੇ ਵੀ ਰਹੇ ਕਿ ਜ਼ਿੰਦਗੀ ਚ ਕਾਮਯਾਬ ਹੋ ਸਕਦੇ ਹੋ ਵੀ ਕੋਈ ਜ਼ਰੂਰੀ ਨਹੀਂ ਤੁਸੀਂ ਉਹਨਾਂ ਮੁਲਕਾਂ ਚ ਜਾ ਕੇ ਕਾਮਯਾਬ ਹੋਣਾ ਸੋ ਤੁਸੀਂ ਨਾਲੇ ਤਾਂ ਆਪਣੇ ਸਮਾਜ ਦੇ ਸਮਾਜ ਦੇ ਬਦਲਾਅ ਚ ਹਿੱਸਾ ਪਾ ਸਕਦੇ ਹੋ ਤੇ ਨਾਲੇ ਤੁਸੀਂ ਆਪਣੇ ਪਰਿਵਾਰ ਦਾ ਨਾਮ ਵੱਡਾ ਕਰ ਸਕਦੇ ਹੋ ਆਪਣੇ ਪਿੰਡ ਦਾ ਨਾਮ ਵੱਡਾ ਕਰ ਸਕਦੇ ਹੋ ਇਹੋ ਜਿਹੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ